ਜਿਹੜਾ ਫਲ ਤੁਸੀਂ ਸਕਰੀਨ ਦੇ ਉੱਪਰ ਲੱਗਿਆ ਦੇਖ ਰਹੇ ਹੋ, ਇਹ ਹੈਗਾ ਜੀ ਮਿੱਠੇ ਦਾ। ਮਿੱਠਾ ਇੱਕ ਨਿੰਬੂ ਜਾਤੀ ਦੀ ਕਿਸਮ ਹੈਗੀ, ਕਿੰਨੂ ਵਾਂਗੂ, ਤੇ ਜਿਹੜੀ ਕਿ ਲਗਭਗ ਜਿਹੜਾ ਨੌਵੇਂ ਦਸਵੇਂ ਮਹੀਨੇ ਦੇ ਵਿੱਚ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ। ਤੁਸੀਂ ਫਲ ਦੇਖ ਸਕਦੇ ਹੋ, ਕਾਫੀ ਸਾਰਾ ਬੂਟੇ ਦੇ ਉੱਪਰ ਆਇਆ ਹੋਇਆ ਹੈਗਾ। ਦੇਸੀ ਕਿਸਮ ਹੈਗੀ, ਮੈਡੀਸਨਲ ਪਲਾਂਟ ਹੈਗਾ। ਜੂਸ ਦੇ ਲਈ ਤੁਸੀਂ ਇਹਨੂੰ ਵਰਤ ਸਕਦੇ ਹੋਗੇ, ਵੈਸੇ ਵੀ ਇਹਨੂੰ ਖਾਧਾ ਜਾ ਸਕਦਾ ਹੈਗਾ। ਲਗਭਗ ਜਿਹੜਾ ਇੱਕ ਮਹੀਨਾ ਤੁਹਾਨੂੰ ਇਹ ਫਲ ਮਿਲਦਾ ਰਹਿੰਦਾ ਹੈਗਾ, ਤੇ ਇੱਕ ਮਹੀਨਾ ਜੇਕਰ ਤੁਸੀਂ ਸਾਲ ਦੇ ਵਿੱਚ ਇਹ ਫਲ ਖਾ ਲੈਂਦੇ ਹੋ ਤਾਂ ਕਾਫੀ ਸਾਰੀਆਂ ਬਿਮਾਰੀਆਂ ਨੂੰ ਜਿਹੜੀ ਕੱਟਣ ਦੀ ਸਮਰੱਥਾ ਤੁਹਾਡੇ ਸਰੀਰ ਦੇ ਵਿੱਚ ਇਹਦੇ ਨਾਲ ਆ ਜਾਂਦੀ ਹੈਗੀ। ਕਾਫੀ ਤੱਤ ਇਹਦੇ ਵਿੱਚੋਂ ਪਾਏ ਜਾਂਦੇ ਹੈਗੇ। ਪੁਰਾਣੀ ਜਿਹੜੀ ਦੇਸੀ ਵੈਰਾਈਟੀ ਹੈਗੀ, ਤੇ ਦੇਸੀ ਹੋਣ ਦੇ ਨਾਤੇ ਜਿਹੜਾ ਫਲ ਵੀ ਕਾਫੀ ਜ਼ਿਆਦਾ ਜਿਹੜੀ ਇਹ ਵੈਰਾਈਟੀ ਚੱਕਦੀ ਹੈਗੀ। ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਹੋਰ ਵੈਰਾਈਟੀਆਂ ਆਪਣੇ ਕੋਲ ਫਾਰਮ ਦੇ ਉੱਪਰ ਮੌਜੂਦ ਨੇ, ਜਿਨ੍ਹਾਂ ਦੇ ਉੱਪਰ ਆਪਣੇ ਲਗਾਤਾਰ ਤਜਰਬੇ ਚੱਲ ਰਹੇ ਨੇ। ਸੋ ਇਸ ਤਰ੍ਹਾਂ ਦਾ ਕੋਈ ਵੀ ਬੂਟਾ ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਫਾਰਮ ਦੇ ਉੱਪਰ ਆ ਕੇ ਸਾਡੇ ਕੋਲੋਂ ਲਿਜਾ ਸਕਦੇ ਹੋਗੇ। ਵੈਰਾਈਟੀ ਜਿਹੜੀ ਗਰੰਟੀ ਸ਼ੁਦਾ ਤੁਹਾਨੂੰ ਸਾਡੇ ਕੋਲੋਂ ਮਿਲ ਜੂਗੀ। ਧੰਨਵਾਦ ਜੀ।